ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਡਾਕਟਰ ਹਰਨੀਤ ਕੌਰ ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਸੰਖੇਪ 'ਚ, ਬਹੁਤ ਹੀ ਘੱਟ ਸ਼ਬਦਾਂ ਵਿੱਚ ਇੱਕ ਬਹੁਤ ਜ਼ਰੂਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਉਹ ਇਹ ਹੈ ਕਿ ਜੇ ਤੁਸੀਂ ਜਾਂ ਤੁਹਾਡੇ ਘਰ ਕੋਈ ਵੀ ਚਿਪਸ ਦੇ ਪੈਕੇਟ ਜਾਂ ਫਿਰ ਜਿਹੜੀ ਬੇਕਰੀ ਆਈਟਮਸ ਹੁੰਦੀਆਂ, ਜਿਵੇਂ ਕਿ ਮਟਰੀਆਂ ਹੋ ਗਈਆਂ, ਭੁਜੀਆ ਹੋ ਗਈਆਂ, ਕਿਸੇ ਵੀ ਤਰ੍ਹਾਂ ਦੀ ਭੁਜੀਆ ਹੋ ਗਈਆਂ, ਕੋਈ ਤਲੀ ਹੋਈ ਚੀਜ਼ ਜੇ ਤੁਸੀਂ ਖਾਂਦੇ ਹੋ ਤਾਂ ਉਹਦਾ ਅਸਲ 'ਚ ਨੁਕਸਾਨ ਹੈਗਾ ਕੀ ਹੈ। ਤਾਂ ਗੱਲ ਕਰੀਏ ਬੇਕਰੀ ਆਈਟਮਸ ਦੀ, ਜਿਵੇਂ ਕਿ ਚਾਹ ਨਾਲ ਲੈਣ ਵਾਲੀ ਮਟਰੀਆਂ ਜਾਂ ਬਿਸਕੁਟ, ਜੇ ਤੁਸੀਂ ਭੁਜੀਆ ਕੋਈ ਵੀ ਖਾਂਦੇ ਹੋ ਤਾਂ ਉਹਦੇ ਉੱਪਰ ਤੁਹਾਨੂੰ ਨਹੀਂ ਪਤਾ ਕਿ ਕਿਹੜੇ ਤੇਲ ਦੀ ਵਰਤੋਂ ਕੀਤੀ ਗਈ ਹੈ ਤੇ ਉਹਨੂੰ ਕਿੰਨਾ ਤਲਿਆ ਗਿਆ ਹੈ ਤੇ ਉਹ ਤੇਲ ਕਿੰਨੀਆਂ ਹੋਰ ਚੀਜ਼ਾਂ ਲਈ ਵਰਤਿਆ ਗਿਆ ਹੈ ਤੇ ਉਹਦੇ ਕਿੰਨੇ ਨੁਕਸਾਨ ਹੈ, ਉਹ ਤੁਹਾਨੂੰ ਨਹੀਂ ਪਤਾ ਲੱਗ ਸਕਦਾ, ਕਿਉਂਕਿ ਬੇਕਰੀ ਆਈਟਮਸ ਓਪਨ ਵਿੱਚ ਵੀ ਵਿਕਦੀਆਂ ਨੇ। ਪਰ ਜਿਹੜੇ ਆਪਣੇ ਪੈਕੇਟ ਹੁੰਦੇ ਹੈ, ਜਿਹੜੇ ਖਾਣ ਪੀਣ ਦੀ ਕੋਈ ਵੀ ਚੀਜ਼ਾਂ ਤੁਸੀਂ ਖਰੀਦਦੇ ਹੋ, ਬਿਸਕੁਟ ਹੋ ਗਈ, ਭੁਜੀਆ ਹੋ ਗਈ, ਬੰਦ ਪੈਕਟਾਂ 'ਚ ਖਾਣ ਪੀਣ ਦਾ ਸਮਾਨ ਹੁੰਦਾ, ਔਰ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਵਿਕਦੀ ਹੈ ਉਹ ਹੈ ਚਿਪਸ ਦੇ ਪੈਕੇਟ, ਜੋ ਘਰ ਘਰ ਬੱਚਾ, ਬਜ਼ੁਰਗ, ਵੱਡਾ ਸਫ਼ਰ ਕਰਦੇ ਵਕਤ, ਐਮਰਜੈਂਸੀ 'ਚ, ਸਕੂਲ ਕਾਲਜ ਜਾਂਦੇ ਜਾਂਦੇ ਕਦੀ ਨਾ ਕਦੀ ਤੁਸੀਂ ਇਹ ਖਾਇਆ ਹੀ ਹੈ। ਆਪਾਂ ਕਹਿ ਤਾਂ ਦਿੰਦੇ ਕਿ ਇਹ 'ਚ ਬਹੁਤ ਨੁਕਸਾਨ ਹੈ, ਪਰ ਕਿਤੇ ਨਾ ਕਿਤੇ ਸਾਡਾ ਪੰਜਾਬੀ ਦਿਮਾਗ ਹੈ ਨਾ, ਉਹ ਸੋਚਦਾ ਯਾਰ ਵੀਹ ਰੁਪਏ ਦੀ ਚੀਜ਼ ਹੈ, ਕਿੰਨਾ ਕੁ ਨੁਕਸਾਨ ਕਰ ਲੂਗੀ, ਜਾਂ ਹੋਰ ਇਦਾਂ ਦੇ ਤਰ੍ਹਾਂ ਤਰ੍ਹਾਂ ਦੇ ਖਿਆਲ ਦਿਮਾਗ 'ਚ ਆਉਂਦੇ ਜੋ ਬੰਦਾ ਸੋਚਦਾ ਕਿ ਨਹੀਂ, ਇੰਨਾ ਵੀ ਕੀ ਹੀ ਨੁਕਸਾਨ ਹੋਊਗਾ। ਪਰ ਜਿਹੜਾ ਇਹਦੇ 'ਚ ਨੁਕਸਾਨ ਵਾਲੀ ਚੀਜ਼ ਹੈ ਨਾ, ਇੱਕ ਤਾਂ ਹਾਈ ਸੋਡੀਅਮ, ਮਤਲਬ ਨਮਕ ਦੀ ਇਹਦੇ 'ਚ ਜੋ ਮਾਤਰਾ ਹੈ ਉਹ ਬਹੁਤ ਜ਼ਿਆਦਾ ਹੈ। ਉਹ ਵੀ ਕਈ ਲੋਕ ਫਿਰ ਵੀ ਪਾਣੀ ਜ਼ਿਆਦਾ ਪੀ ਕੇ ਪਚਾ ਲੈਣਗੇ, ਅਗਲੇ ਦਿਨ ਬਾਡੀ ਦਾ ਬਲੱਡ ਪ੍ਰੈਸ਼ਰ ਨਾਰਮਲ ਕਰ ਲੈਣਗੇ। ਬਟ ਜਿਹੜੀ ਚੀਜ਼ ਇਹਦੇ 'ਚ ਇੱਕ ਇਹੋ ਜਿਹੀ ਹੈ ਜੋ ਜਦੋਂ ਤੁਹਾਡੇ ਸਰੀਰ 'ਚ ਚਲ ਜਾਂਦੀ ਹੈ ਤਾਂ ਕਈ ਮਹੀਨਿਆਂ, ਸਾਲਾਂ ਤੱਕ ਤੁਹਾਡੇ ਸਰੀਰ ਦੇ ਅੰਦਰ ਰਹਿ ਸਕਦੀ ਹੈ ਔਰ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਸੋ ਜੇ ਤੁਹਾਨੂੰ ਚੀਜ਼ ਬਾਰੇ ਨਹੀਂ ਪਤਾ ਹੈ, ਮੈਂ ਤੁਹਾਨੂੰ ਅੱਜ ਦੱਸ ਦਿੰਦੀ ਹਾਂ। ਉਹ ਇੱਕ ਚੀਜ਼ ਹੈ ਪਾਮ ਆਇਲ। ਤੁਸੀਂ ਪਹਿਲਾਂ ਇਸ ਬਾਰੇ ਨਹੀਂ ਸੁਣਿਆ ਤਾਂ ਵੀਡੀਓ ਦੇਖਦੇ ਰਹੋ। ਜੇ ਤੁਹਾਨੂੰ ਪਤਾ ਹੀ ਹੈ ਮੈਂ ਕਿਸ ਬਾਰੇ ਗੱਲ ਕਰਨ ਲੱਗੀ, ਤੁਸੀਂ ਇਹ ਵੀਡੀਓ ਸਕਿਪ ਕਰ ਸਕਦੇ ਹੋ। ਚਿਪਸ ਕੋਈ ਵੀ ਬ੍ਰਾਂਡ ਦੇ ਹੋ ਸਕਦੇ, ਕੋਈ ਵੀ ਪੈਕੇਟ ਹੋ ਸਕਦਾ ਹੈ। ਤੁਸੀਂ ਸਿਰਫ ਇਨਗਰੀਡੀਐਂਟ ਲਿਸਟ ਦੇ ਵਿੱਚ ਪੜ੍ਹਨਾ ਹੁੰਦਾ ਹੈ ਕਿ ਇਹਦੇ ਵਿੱਚ palm oil, P A L M English ਵਿੱਚ ਲਿਖਿਆ ਹੋਊਗਾ ਜਾਂ ਪਾਮੋਲੀਨ ਆਇਲ ਲਿਖਿਆ ਹੋਏਗਾ। ਉੱਥੇ ਪੜਿਆ ਜਾਣਾ ਹੈ ਕਿ ਨਹੀਂ, ਪਰ ਇੱਥੇ ਲਿਖਿਆ ਰਿਫਾਈਨਡ ਪਾਮੋਲੀਨ ਆਇਲ। ਪਾਮੋਲੀਨ ਦਾ ਮਤਲਬ ਪਾਮ ਆਇਲ। ਮੋਟੀ ਮੋਟੀ ਗੱਲ ਸਮਝਾਵਾਂ ਤਾਂ ਇਹ ਤੁਹਾਨੂੰ ਮੋਟਾ ਕਰੇ ਨਾ ਕਰੇ, ਪਰ ਜਿਹੜੇ ਤੁਹਾਡੀ ਖੂਨ ਦੀਆਂ ਨਾੜਾਂ ਹੈ ਨਾ, ਇਹ ਉਹਦੇ ਵਿੱਚ ਜਾ ਕੇ ਜੰਮ ਜਾਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਕੋਈ ਵੀ ਇਹ ਚਿਪਸ ਦੇ ਪੈਕਟਾਂ ਦਾ ਸੇਵਨ ਬਹੁਤ ਜ਼ਿਆਦਾ ਕਰਦਾ ਹੈ ਤਾਂ ਤੁਸੀਂ ਉਹਨਾਂ ਦਾ ਇੱਕ ਵਾਰ ਬਲੱਡ ਟੈਸਟ ਕਰਵਾਓ, specially L F T test. L F T test ਦੇ ਵਿੱਚ ਕੋਲੇਸਟ੍ਰੋਲ ਪ੍ਰੋਫਾਈਲ ਵੀ ਆ ਜਾਂਦੀ ਹੈ, ਜੇ ਨਹੀਂ ਆਉਂਦੀ ਤੁਸੀਂ ਅਲੱਗ ਤੋਂ ਕੋਲੇਸਟ੍ਰੋਲ ਪ੍ਰੋਫਾਈਲ ਕਰਾ ਸਕਦੇ ਹੋ। ਕੋਲੇਸਟ੍ਰੋਲ ਪ੍ਰੋਫਾਈਲ ਦੇ ਵਿੱਚ ਇੱਕ L D L ਨਾਮ ਦਾ ਟੈਸਟ ਹੈ। ਜੇ ਤੁਹਾਡਾ L D L ਜ਼ਿਆਦਾ ਆ ਰਿਹਾ ਹੈ, ਮਤਲਬ ਕਿ ਤੁਸੀਂ ਪਾਮ ਆਇਲ ਜਾਂ ਹੋਰ ਵੀ ਇਹੋ ਜਿਹੇ ਗੰਦੇ ਤੇਲ ਦਾ ਸੇਵਨ ਬਹੁਤ ਜ਼ਿਆਦਾ ਕਰ ਰਹੇ ਹੋ। ਜ਼ਰੂਰੀ ਨਹੀਂ ਕਿ ਸਿਰਫ ਚਿਪਸ ਔਰ ਪੈਕਟਾਂ ਚੋਂ ਆਵੇ, ਉਹ ਚੀਜ਼ ਤੋਂ ਵੀ ਆ ਸਕਦਾ। ਉਹ ਬਾਹਰ ਸਮੋਸੇ, ਆਪਾਂ ਤਲੀਆਂ ਹੋਈਆਂ ਚੀਜ਼ਾਂ ਜਿਹੜੀਆਂ ਖਾਂਦੇ ਹਾਂ, ਉਹਨਾਂ ਚੋਂ ਵੀ ਆ ਸਕਦਾ। ਜੇ ਬਾਹਰ ਦੀ ਰੋਟੀ ਜ਼ਿਆਦਾ ਖਾਂਦੇ ਆ, ਫੈਟੀ ਪਦਾਰਥ ਔਰ ਤੇਲ ਬਹੁਤ ਜ਼ਿਆਦਾ ਮਾਤਰਾ 'ਚ ਇਸਤੇਮਾਲ ਕੀਤੇ ਜਾਂਦੇ। ਜੇ ਤੁਸੀਂ ਇਹੋ ਜਿਹਾ ਖਾਣਾ ਖਾਂਦੇ ਹੋ ਤਾਂ ਤੁਹਾਡਾ L D L ਜ਼ਿਆਦਾ ਆ ਸਕਦਾ ਹੈ। ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ ਕਿ ਹਾਂ, ਵੀਹ ਰੁਪਏ ਦੀ ਚੀਜ਼ ਤਾਂ ਕੀ ਨੁਕਸਾਨ ਕਰੂਗੀ, ਪਹਿਲਾਂ ਤਾਂ ਵੀਹ ਰੁਪਏ ਦੇ ਖਰਚੇ ਬੰਦ ਕਰਕੇ ਇਹ ਭੁਜੀਆ ਔਰ ਚਿਪਸ ਦਾ ਸੇਵਨ ਅਸੀਂ ਘਟਾਈਏ। ਜੇ ਚਾਹ ਨਾਲ ਕੋਈ ਚੀਜ਼ ਖਾਣੀ ਹੀ ਹੈ ਤਾਂ ਨਮਕ ਮਸਾਲੇ ਪਾ ਕੇ ਅਸੀਂ ਮਖਾਣੇ ਖਾ ਸਕਦੇ ਹਾਂ, ਅਸੀਂ ਭੁੱਜੇ ਹੋਏ ਚਨੇ ਖਾ ਸਕਦੇ ਹਾਂ, ਅਸੀਂ ਮੂੰਗਫਲੀਆਂ ਲੈ ਸਕਦੇ ਹਾਂ।
ਔਰ ਕੋਸ਼ਿਸ਼ ਕਰੀਏ ਉਹਨਾਂ ਨੂੰ ਘਰੇ ਹੀ ਬਣਾਈਏ, ਡਰਾਈ ਰੋਸਟ ਕਰੀਏ ਜਾਂ ਦੇਸੀ ਘਿਓ ਦੇ ਵਿੱਚ ਰੋਸਟ ਕਰੀਏ। ਵੱਡਿਆਂ ਨੂੰ ਤਾਂ ਫਿਰ ਕੋਈ ਨਾ ਕੋਈ ਸਿੰਪਟਮ ਆ ਜਾਊਗਾ, ਬੱਚੇ ਜਿਹੜੇ ਆ ਚਿਪਸ ਖਾਂਦੇ, ਉਹਨਾਂ ਨੂੰ ਤਾਂ ਕੋਈ ਸਿੰਪਟਮ ਵੀ ਨਹੀਂ ਆਣਾ ਕਿਉਂਕਿ ਉਹਨਾਂ ਦੀ ਬਾਡੀ ਹਾਲੇ ਯੰਗ ਹੈ, ਉਹ ਪਚਾ ਜਾਂਦੀ ਹੈ। ਪਰ ਉਹਨਾਂ ਦੇ ਬਲੱਡ ਵੈਸਲਸ ਦੇ ਵਿੱਚ ਵੀ, ਚਾਹੇ ਬੱਚਾ ਤੁਹਾਡਾ ਬਿਲਕੁਲ ਪਤਲਾ ਹੋਊਗਾ, ਪਰ ਜੇ ਉਹਦੇ ਬਲੱਡ ਵੈਸਲਸ ਵਿੱਚ ਅੱਜ ਬਚਪਨ ਤੋਂ ਹੀ ਤੁਸੀਂ ਇਹ ਵਾਲੇ ਪਾਮ ਆਇਲ ਵਾਲੇ ਖਾਣੇ ਖਵਾ ਰਹੇ ਹੋ ਨਾ, ਤਾਂ ਉਹਦੀ ਨਾੜਾਂ ਦੇ ਵਿੱਚ, ਖੂਨ ਦੀਆਂ ਨਾੜਾਂ 'ਚ ਉਹਦੇ ਇਹ ਵਾਲਾ ਕੋਲੇਸਟ੍ਰੋਲ ਜੰਮ ਰਿਹਾ, ਜਿਹਨੂੰ ਆਪਾਂ ਬੈਡ ਕੋਲੇਸਟ੍ਰੋਲ ਕਹਿੰਦੇ ਆ, L D L ਕਹਿੰਦੇ ਆ। ਜੇ ਅੱਜ ਹੀ ਇਹ ਜੰਮ ਰਿਹਾ ਨਾ, ਤਾਂ ਬੱਚਾ ਤੁਹਾਡਾ ਸਪੋਰਟਸ ਵਿੱਚ ਵੀਕ ਹੋਊਗਾ, ਉਹਦੀ ਗਰੋਥ ਕਮਜ਼ੋਰ ਹੋਊਗੀ, ਉਹਦੇ ਹੇਅਰ ਫਾਲ ਹੋਊਗਾ। ਬੱਚਿਆਂ ਦੇ ਹੇਅਰ ਫਾਲ ਕਿਉਂ ਹੁੰਦਾ? ਕਿਉਂਕਿ ਤੁਹਾਡਾ ਖੂਨ ਅੱਛੀ ਤਰ੍ਹਾਂ ਸਫ਼ਰ ਹੀ ਨਹੀਂ ਕਰ ਪਾ ਰਿਹਾ ਪੂਰੇ ਰਸਤੇ ਤੋਂ, ਜਿੱਥੇ ਉਹਨੇ ਪਹੁੰਚਣਾ ਹੈ ਉਹਨੂੰ ਟਾਈਮ ਲੱਗ ਰਿਹਾ ਹੈ। ਬੱਚਿਆਂ ਨੂੰ ਸਾਹ ਚੜਦਾ, ਬੱਚੇ ਨਾ ਬਹੁਤ ਹਫਦੇ ਹੈ। ਬੱਚਿਆਂ ਨੂੰ ਤੁਹਾਨੂੰ ਲੱਗਦਾ ਬੱਚੇ ਦਾ ਖੂਨ ਘੱਟ ਹੈ, ਖੂਨ ਘੱਟ ਨਹੀਂ ਹੁੰਦਾ, ਖੂਨ ਦੀਆਂ ਨਾੜਾਂ ਵਿੱਚ ਫੈਟ ਜੰਮ ਰਿਹਾ ਹੁੰਦਾ ਹੈ। ਬੱਚਾ ਉੱਦਾਂ ਪਤਲਾ ਲੱਗਦਾ, ਤੁਸੀਂ ਸੋਚੋ ਖੂਨ 'ਚ ਫੈਟ ਕਿੱਦਾਂ ਜੰਮ ਰਿਹਾ। ਫੈਟ ਇੱਦਾਂ ਜੰਮ ਰਿਹਾ ਕਿ ਤੁਹਾਡੇ ਖਾਣ ਪੀਣ ਦੀ ਚੀਜ਼ਾਂ ਜਿਹੜਾ ਬੈਡ ਕੋਲੇਸਟ੍ਰੋਲ ਹੈ ਸਿਰਫ ਉਹੀ ਅੰਦਰ ਜਾ ਰਿਹਾ ਹੈ ਸਰੀਰ ਦੇ, ਤਾਂ ਕਰਕੇ ਉਹ ਤੁਹਾਡੇ ਖੂਨ ਦੀ ਨਾੜਾਂ ਨੂੰ ਬਲੌਕੇਜ ਦੇ ਰਿਹਾ ਹੈ। ਜੀ ਹਾਂ, ਇਹ ਉਹੀ ਬਲੌਕੇਜ ਹੈ ਜੋ ਬਜ਼ੁਰਗੀ ਵਿੱਚ ਜਾ ਕੇ ਡਿਮੈਂਸ਼ੀਆ, ਅਲਜ਼ਾਈਮਰਸ ਔਰ ਪਾਰਕਿੰਸਨਸ ਵਰਗੀ ਬਿਮਾਰੀਆਂ ਵਿੱਚ ਕਨਵਰਟ ਹੁੰਦਾ ਹੈ, ਸਟ੍ਰੋਕ ਵਿੱਚ ਕਨਵਰਟ ਹੁੰਦਾ ਹੈ, ਲੰਗਸ ਵਿੱਚ ਚਲ ਜਾਏ, ਹਾਰਟ ਵਿੱਚ ਚਲ ਜਾਏ ਤਾਂ ਹਾਰਟ ਅਟੈਕ ਕਰ ਸਕਦਾ ਹੈ। ਪਰ ਜੇ ਬਚਪਨ ਤੋਂ ਹੀ ਡਾਈਟ ਵਿੱਚ ਤੁਹਾਡੇ ਬੈਡ ਕੋਲੇਸਟ੍ਰੋਲ ਜਾ ਰਿਹਾ ਹੈ ਤਾਂ ਸੋਚੋ ਬੱਚੇ ਦੀ ਕਮਜ਼ੋਰੀ ਕਿੰਨੀ ਰਹੇਗੀ, ਬੱਚਾ ਵੀਕ ਰਹੂਗਾ, ਉਹਦੀ ਗਰੋਥ ਚੰਗੀ ਤਰ੍ਹਾਂ ਨਹੀਂ ਹੋਊਗੀ। ਈਵਨ ਔਰਤਾਂ ਦੇ ਵਿੱਚ ਜਿਹੜੀ ਲੇਡੀਜ਼ ਹੈ ਜ਼ਿਆਦਾ ਖਾਣਾ ਖਾਂਦੀਆਂ, ਇਕੱਲੀਆਂ ਰਹਿੰਦੀਆਂ, ਹੋਸਟਲ ਰਹਿੰਦੀਆਂ, ਜੌਬ ਕਰਦੀਆਂ, ਜਲਦੀ 'ਚ ਨਹੀਂ ਰੋਟੀ ਬਣਾ ਪਾਉਂਦੀ, ਬਾਹਰੋਂ ਚਿਪਸ ਪੈਕੇਟ ਖਾ ਲਿਆ, ਰਿਫਾਈਨਡ ਆਇਲ ਵਾਲੀਆਂ ਚੀਜ਼ਾਂ ਖਾ ਲੈਂਦੀਆਂ, ਸਪੈਸ਼ਲੀ ਪਾਮ ਆਇਲ ਵਾਲੀਆਂ ਚੀਜ਼ਾਂ ਖਾ ਲੈਂਦੀਆਂ, ਤਾਂ ਉਹਨਾਂ ਦੇ ਵੀ ਰੀਪਰੋਡਕਟਿਵ ਪ੍ਰੋਬਲਮਸ ਵੀ ਜ਼ਿਆਦਾ ਤਾਂ ਆ ਰਹੀਆਂ, ਕਿਉਂਕਿ ਦੇਖੋ ਸਾਰੀ ਪ੍ਰੋਬਲਮਸ ਦੀ ਜੜ ਕੀ ਹੈ ਕਿ ਖੂਨ ਚੰਗੀ ਤਰ੍ਹਾਂ ਉੱਥੇ ਪਹੁੰਚ ਨਹੀਂ ਪਾ ਰਿਹਾ, ਆਪਣਾ ਕੰਮ ਕਰ ਨਹੀਂ ਪਾ ਰਿਹਾ। ਖੂਨ ਕਿਉਂ ਨਹੀਂ ਪਹੁੰਚ ਪਾ ਰਿਹਾ? ਕਿਉਂਕਿ ਜੇ ਸੜਕ ਹੈ, ਸੜਕ ਦੇ ਰਸਤੇ 'ਚ ਉੱਥੇ ਰੋੜੇ ਰੱਖ ਦੋ, ਉਹ ਕੋਈ ਵੀ ਚੀਜ਼ ਉੱਥੋਂ ਕਿੱਦਾਂ ਲੰਘੂਗੀ? ਉਹਨੂੰ ਔਖਾ ਹੋਊਗਾ ਨਾ ਉੱਥੋਂ ਲੰਘਣਾ, ਉਹਦਾ ਟਾਈਮ ਵੱਧ ਲੱਗੂ, ਟ੍ਰੈਫਿਕ ਹੈ ਉਹ ਸਲੋ ਹੋ ਜਾਊਗਾ ਨਾ। ਇਦਾਂ ਹੀ ਖੂਨ ਦਾ ਟ੍ਰੈਫਿਕ ਸਲੋ ਹੋ ਜਾਂਦਾ ਜੇ ਤੁਹਾਡੀ ਨਾੜਾਂ ਦੇ ਅੰਦਰ ਫੈਟ ਜੰਮ ਜੇ, ਔਰ ਇਹ ਫੈਟ ਜੰਮਦਾ ਹੈ ਸਿਰਫ L D L ਨਾਲ, ਔਰ ਜਿਹੜਾ L D L ਹੈ ਉਹ ਬੈਡ ਕੋਲੇਸਟ੍ਰੋਲ ਹੈ, ਔਰ ਉਹ ਕਿੱਥੋਂ ਬਣਦਾ ਹੈ? ਪਾਮ ਆਇਲ ਤੋਂ। ਔਰ ਪਾਮ ਆਇਲ ਕਿਹਦੇ ਚ ਹੁੰਦਾ? ਸਾਡੇ ਆਸ-ਪਾਸ ਜਿੰਨੀ ਗਰੋਸਰੀ ਸਟੋਰ ਚੱਲ ਜਾਓ, ਜਿੰਨੀਆਂ ਖਾਣ ਪੀਣ ਦੀਆਂ ਟੇਸਟੀ ਚੀਜ਼ਾਂ ਨਾ ਜਿਹੜੀਆਂ ਖਾ ਕੇ ਦਿਲ ਕਰਦਾ ਹੋਰ ਖਾਈਏ ਹੋਰ ਖਾਈਏ, ਸਪੈਸ਼ਲੀ ਚਿਪਸ, ਭੁਜੀਆ ਤੇ ਬਿਸਕੁਟ, ਉਹਨਾਂ ਸਾਰਿਆਂ ਵਿੱਚ ਹੁੰਦਾ ਹੈ। ਸੋ ਜੇ ਤੁਸੀਂ ਅਵੋਇਡ ਕਰਨਾ ਚਾਹੁੰਦੇ ਹੋ, ਕੋਸ਼ਿਸ਼ ਕਰੋ ਕਿ ਤੁਹਾਡੇ ਖਾਣੇ ਦੇ ਵਿੱਚ ਪਾਮ ਆਇਲ ਐਟਲੀਸਟ ਨਾ ਹੋਵੇ। ਤੇ ਜਦੋਂ ਗਰੋਸਰੀ ਸ਼ਾਪਿੰਗ ਕਰਨੀ ਹੈ, ਬਸ ਪਿੱਛੇ ਪੜ੍ਹ ਲਓ ਇੰਗਰੀਡੀਐਂਟ, ਦੋ ਮਿੰਟ ਵੱਧ ਲੱਗ ਜਾਣਗੇ, ਫਿਰ ਕੀ ਹੋ ਗਿਆ? ਤੁਸੀਂ ਦੋ ਮਿੰਟ ਪੜ੍ਹ ਲਓ ਕਿ ਹਾਂ ਮੇਰੇ ਖਾਣ ਪੀਣ ਦੀ ਚੀਜ਼ ਕਿਤੇ ਪਾਮ ਆਇਲ ਤਾਂ ਨਹੀਂ ਹੈਗਾ। ਜੇ ਹੈਗਾ ਫਿਰ ਤੁਸੀਂ ਉਹ ਨਹੀਂ ਖਰੀਦੋਗੇ। ਬਸ ਇੰਨਾ ਕੁ ਸਟੈਪ ਫੋਲੋ ਕਰ ਲਓ ਤੇ ਦੇਖੋ ਕਿ ਤੁਹਾਡੇ ਬਲੱਡ ਰਿਪੋਰਟਸ ਤਿੰਨ ਮਹੀਨੇ 'ਚ ਕਿੰਨਾ ਫਰਕ ਲੈ ਕੇ ਆਉਂਦੀਆਂ ਜੇ ਤੁਸੀਂ ਸਿਰਫ ਆ ਪੈਕੇਟ ਜੇ ਛੱਡ ਦਿਓ ਖਾਣੇ। ਕਮੈਂਟ ਵਿੱਚ ਦੱਸਣਾ ਮੇਰਾ ਕਹਿਣਾ ਮੰਨੋਗੇ ਕਿ ਨਹੀਂ, ਜੇ ਮੰਨੋਗੇ ਤਾਂ ਜ਼ਰੂਰ ਦੱਸਣਾ, ਔਰ ਜੇ ਇਹੋ ਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਟੌਪਿਕ ਵੀ ਕਮੈਂਟ ਕਰਕੇ ਦੱਸ ਦੇਣਾ। ਮੈਂ ਮਿਲਦੀ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਚੰਗਾ, ਸਤਿ ਸ਼੍ਰੀ ਅਕਾਲ।